ਇਹ ਜਗ੍ਹਾ ਸਾਡੇ ਪੰਜਾਬ ਵਿੱਚ ਹੀ ਆ, ਜਿੱਦਾਂ ਕਿ ਤੁਹਾਨੂੰ ਦੱਸਿਆ ਹੁਸ਼ਿਆਰਪੁਰ ਡਿਸਟ੍ਰਿਕਟ ਵਿੱਚ ਮੈਂ ਘੁੰਮ ਰਿਹਾ ਅੱਜ, ਕੰਢੀ ਦੇ ਇਲਾਕਿਆਂ ਨੂੰ ਐਕਸਪਲੋਰ ਕਰ ਰਿਹਾ ਹਾਂ। ਕੋਈ ਵੀ ਜਿਹੜਾ ਇੱਥੇ ਰਾਤ ਨੂੰ ਸਟੇ ਕਰੇਗਾ ਉਹ ਇਦਾਂ ਦਾ ਨਜ਼ਾਰਾ ਨਹੀਂ ਭੁੱਲ ਸਕਦਾ ਕਦੇ ਵੀ ਜ਼ਿੰਦਗੀ 'ਚ। ਇੱਕ ਪਹਾੜੀ ਦੇ ਉੱਪਰ ਚੜ੍ਹ ਕੇ ਇਹ ਰੈਸਟ ਹਾਊਸ ਬਣਿਆ ਹੋਇਆ। ਫਸਟ ਟਾਈਮ ਮੈਂ ਇੱਥੇ ਆਇਆ, ਇਹਦੇ ਲਾਗਿਓਂ ਲੰਘ ਜਾਈਦਾ ਸੀ, ਕਦੀ ਧਿਆਨ ਨਹੀਂ ਦੇਈਦਾ ਸੀ। ਨਜ਼ਾਰੇ ਦੇਖੇ ਇਦਾਂ ਦੇ ਕਦੀ? On the top of forest rest house, Magrowal, Hoshiarpur district. ਵਾਹ ਜੀ ਵਾਹ, ਕਿਆ ਬਾਤਾਂ ਆ। ਪੂਰਾ ਜੰਗਲ ਨੂੰ ਰਸਤਾ ਜਾ ਰਿਹਾ ਅੰਦਰ, ਆ ਦੇਖੋ।
ਬਹੁਤ ਹੀ ਖੂਬਸੂਰਤ ਤੇ ਦੇਖਣ ਵਾਲੀਆਂ ਜਗ੍ਹਾ ਹਨ ਪੰਜਾਬ ਵਿੱਚ ਵੀ। ਕੁਦਰਤ ਪ੍ਰੇਮੀਆਂ ਲਈ ਤਾਂ ਇਹ ਜੰਨਤ ਹੀ ਹੈ। ਜੋ ਕੁਦਰਤ ਨੂੰ ਪਿਆਰ ਨਹੀਂ ਵੀ ਕਰਦੇ, ਉਹਨਾਂ ਨੂੰ ਵੀ ਇੱਥੇ ਆ ਕੇ ਕੁਦਰਤ ਨਾਲ ਪਿਆਰ ਹੋ ਜਾਵੇਗਾ।
ਹਾਂਜੀ, Jaja Vlogger ਦੇਖ ਰਿਹਾ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਕੁਦਰਤ ਦੀ ਗੋਦ ਵਿੱਚ ਖੜਾ ਹਾਂ। ਜਦੋਂ ਵੀ ਮੈਂ ਮੈਗਰੋਵਾਲ ਜਾਂ ਉਸਦੇ ਆਸ-ਪਾਸ ਦੇ ਏਰੀਆਜ਼ ਦੇ ਵਿੱਚ ਆਉਣਾ ਆ ਤਾਂ ਹਰ ਵਾਰੀ ਕੁਝ ਨਵਾਂ ਦੇਖਣ ਨੂੰ ਮਿਲਦਾ ਆ ਕੇ। ਹਰ ਵਾਰੀ ਜਿਸ ਜਗ੍ਹਾ ਤੇ ਇਸ ਵੇਲੇ ਮੈਂ ਖੜਾ ਆ ਉਹ ਜਗ੍ਹਾ ਹੈ ਜੀ ਫੋਰੈਸਟ ਰੈਸਟ ਹਾਊਸ ਮੈਗਰੋਵਾਲ। ਤੇ ਅਮੇਜ਼ਿੰਗ, ਇੱਕ ਪਹਾੜੀ ਦੇ ਉੱਪਰ ਚੜ੍ਹ ਕੇ ਇਹ ਰੈਸਟ ਹਾਊਸ ਬਣਿਆ ਹੋਇਆ। ਫਸਟ ਟਾਈਮ ਮੈਂ ਇੱਥੇ ਆਇਆ, ਇਹਦੇ ਲਾਗਿਓਂ ਲੰਘ ਜਾਈਦਾ ਸੀ, ਕਦੀ ਧਿਆਨ ਨਹੀਂ ਦੇਈਦਾ ਸੀ। ਤੇ ਆਹ ਦੇਖੋ, ਤੁਹਾਨੂੰ ਆਲੇ ਦੁਆਲੇ ਦਾ ਨਜ਼ਾਰਾ ਦਿਖਾਉਣਾ। ਇੱਧਰ ਦੇਖੋ, ਵਾਓ, ਦੇਖੋ ਜੀ, ਤੁਸੀਂ ਵੀ ਬਿਲਕੁਲ ਇਸ ਫੋਰੈਸਟ ਰੈਸਟ ਹਾਊਸ ਦੇ ਆਸ-ਪਾਸ ਦੇ ਜਿਹੜੇ ਨਜ਼ਾਰੇ ਆ ਉਹ ਦੇਖ ਕੇ ਮੰਤਰਮੁਗਧ ਹੋ ਜਾਓਗੇ। ਮਤਲਬ ਤੁਹਾਨੂੰ ਬਹੁਤ ਵਧੀਆ ਲੱਗ ਰਿਹਾ ਹੋਏਗਾ। ਦੇਖੋ, ਵਾਹ ਜੀ ਵਾਹ। ਜਾਂ ਮੈਂ ਕੋਸ਼ਿਸ਼ ਕਰਦਾ ਇੱਕ ਤੁਹਾਨੂੰ ਥੋੜਾ ਨੀਚੇ ਦਿਖਾਉਣ ਦੀ। ਆਹ ਦੇਖੋ, ਵਾਹ ਜੀ ਵਾਹ, ਕਿਆ ਬਾਤਾਂ। ਥੋੜਾ ਜਿਹਾ ਮੈਂ ਤੁਹਾਨੂੰ ਆਸ-ਪਾਸ ਦਾ ਨਜ਼ਾਰਾ ਦਿਖਾ ਦਵਾਂ। ਸਵੇਰ ਦੇ 8 ਵਜੇ ਆ ਤੇ ਆਹ ਦੇਖੋ ਫੋਰੈਸਟ ਰੈਸਟ ਹਾਊਸ ਜਿਹੜਾ ਆ, ਵਾਹ ਜੀ ਵਾਹ, ਕਿਆ ਬਾਤਾਂ, ਵਾਓ।
ਲਓ ਜੀ, ਆ ਦੇਖੋ, ਆ ਪੂਰਾ ਜੰਗਲ ਨੂੰ ਰਸਤਾ ਜਾ ਰਿਹਾ ਅੰਦਰ। ਆ ਦੇਖੋ, ਇਧਰ ਦੇਖੋ, ਸਾਰਾ ਬਹੁਤ ਹੀ ਵਧੀਆ ਦੇਖ ਕੇ ਲੱਗ ਰਿਹਾ। ਆ ਦੇਖੋ ਅੰਦਰ, ਇੱਧਰ ਵੀ ਦੇਖੋ ਕਿਆ ਨਜ਼ਾਰੇਦਾਰ ਇਨਵਾਇਰਮੈਂਟ ਆ, ਕਿੰਨਾ ਸ਼ਾਂਤ ਇਨਵਾਇਰਮੈਂਟ ਆ। ਆ ਦੇਖੋ, ਦੇਖੋ ਇਦਾਂ ਲੱਗ ਰਿਹਾ ਜਿੱਦਾਂ ਪਤਾ ਨਹੀਂ ਜਿੱਦਾਂ ਆਪਾਂ ਸਾਹਮਣੇ ਦੇਖੋ ਜਿੱਦਾਂ ਜਿਮ ਕਾਰਬੇਟ ਦੇ ਜੰਗਲਾਂ ਦੇ ਵਿੱਚ ਘੁੰਮ ਰਹੇ ਆ, ਉੱਥੋਂ ਜਿੱਦਾਂ ਵਿੱਚੋਂ ਇੱਕ ਛੋਟੀ ਜਿਹੀ ਨਦੀ ਜਾ ਰਹੀ ਆ। ਤੇ ਆਹ ਦੇਖੋ ਇੱਧਰ ਦੇਖੋ ਜੀ, ਫੋਰੈਸਟ ਰੈਸਟ ਹਾਊਸ ਦੇ ਜਿਹੜੇ ਰੂਮ ਆ। ਵੈਸੇ ਤਾਂ ਜਿਹੜੀ ਬੁਕਿੰਗ ਆ ਉਹ ਫੋਰੈਸਟ ਡਿਪਾਰਟਮੈਂਟ ਵਾਲਿਆਂ ਦੀ ਹੁੰਦੀ ਆ, ਪਰ ਚਲੋ ਫਿਰ ਵੀ ਪਤਾ ਕਰਾਂਗੇ। ਰੂਮ ਬਹੁਤ ਸੋਹਣੇ ਆ ਜੀ, ਦੇਖੋ ਖੁੱਲੇ ਰੂਮ ਆ, ਵਾਸ਼ਰੂਮ ਵਗੈਰਾ ਵੀ ਤੁਹਾਨੂੰ ਦਿਖਾ ਦਿੰਨੇ ਆ।
ਫੋਰੈਸਟ ਡਿਪਾਰਟਮੈਂਟ ਦੇ ਇਸ ਰੈਸਟ ਹਾਊਸ ਜਾਂ ਕਿਸੇ ਵੀ ਰੈਸਟ ਹਾਊਸ ਦੀ booking district forest officer Hoshiarpur ਦੇ ਨਾਲ ਕੰਟੈਕਟ ਕਰਕੇ ਕੀਤੀ ਜਾ ਸਕਦੀ ਹੈ। ਤੁਹਾਡੀ ਸਾਰਿਆਂ ਦੀ ਜਾਣਕਾਰੀ ਲਈ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਹਾਂ ਕਿ ਇਸ ਜਗ੍ਹਾ ਦੀ ਬੁਕਿੰਗ ਸਿਰਫ ਫੋਰੈਸਟ ਡਿਪਾਰਟਮੈਂਟ ਦੇ EMPLOYEES ਜਾਂ ਕੋਈ ਹੋਰ ਗੌਰਮੈਂਟ EMPLOYEES ਦੀ ਹੀ ਹੁੰਦੀ ਹੈ। ਆਮ ਪਬਲਿਕ ਦੀ ਬੁਕਿੰਗ ਇਸ ਜਗ੍ਹਾ ਤੇ ਨਹੀਂ ਹੋ ਸਕਦੀ।
ਆਹ ਦੇਖੋ, ਸਿਮਿਲਰ ਜਿੱਦਾਂ ਦਾ ਰੂਮ ਪਹਿਲਾਂ ਸੀਗਾ ਉਦਾਂ ਦਾ ਹੀ ਆ। ਉੱਪਰ ਵੀ ਹੈਗੇ ਆ ਜਿੱਦਾਂ ਮੈਨੂੰ ਲੱਗਦਾ ਰੂਮ ਆ ਰਿਹਾ। ਲਓ ਜੀ, ਆਹ ਰੂਮ ਹੈਗਾ ਉੱਪਰ। ਵਾਹ, ਉੱਪਰ ਦਾ ਨਜ਼ਾਰਾ ਵੀ ਦੇਖੋ।
ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ ਕਿ ਇਸ ਜਗ੍ਹਾ ਤੇ ਬੁਕਿੰਗ ਸਿਰਫ ਗੌਰਮੈਂਟ EMPLOYEES ਦੀ ਹੀ ਹੋ ਸਕਦੀ ਹੈ, ਤੇ ਇਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਇਸ ਜਗ੍ਹਾ ਤੇ ਰੂਮ ਦੇ ਚਾਰਜਸ 200 ਤੋਂ 300 ਰੁਪਏ ਪਰ ਨਾਈਟ ਦੇ ਹਨ।
ਤਾਂ ਇਸ ਰੂਮ ਦਾ ਤਾਂ ਨਜ਼ਾਰਾ ਹੀ ਅਲੱਗ ਆ, ਬਾਲਕੋਨੀ ਵਿਊ ਵੀ ਆ। ਵਾਓ, ਕਿਆ ਬਾਤਾਂ, ਨਜ਼ਾਰਾ ਹੀ ਆ ਪੂਰਾ ਇੱਥੇ ਤਾਂ, ਗੱਲਬਾਤ ਆ ਬਿਲਕੁਲ। ਕੋਈ ਵੀ ਜਿਹੜਾ ਇੱਥੇ ਰਾਤ ਨੂੰ ਸਟੇ ਕਰੇਗਾ ਉਹ ਇਦਾਂ ਦਾ ਨਜ਼ਾਰਾ ਨਹੀਂ ਭੁੱਲ ਸਕਦਾ ਕਦੇ ਵੀ ਜ਼ਿੰਦਗੀ 'ਚ। ਦੇਖੋ, ਵਾਹ ਜੀ ਵਾਹ, ਮੈਂ ਕਿਹਾ ਜ਼ਿੰਦਗੀ ਦਾ ਆਨੰਦ ਆ ਜੀ ਇੱਥੇ, ਜ਼ਿੰਦਗੀ ਦਾ ਆਨੰਦ। ਆਓ ਤੁਹਾਨੂੰ ਹੋਰ ਉੱਪਰ ਲੈ ਕੇ ਚੱਲਦੇ ਹਾਂ।
Top on the top of forest rest house, Magrowal, Hoshiarpur district. ਲਓ ਜੀ, ਇੱਥੇ ਥੋੜੇ ਜਿਹੇ ਜਿੱਦਾਂ ਸਫੈਦੇ ਆਲੇ ਦੁਆਲੇ ਥੋੜਾ ਵਿਊ ਨੂੰ ਰਿਸਟ੍ਰਿਕਟ ਕਰਦੇ ਆ। ਆ ਦੇਖੋ, ਪਰ ਚਲੋ ਇੱਕ ਪਾਸੇ ਵਿਊ ਨੂੰ ਰਿਸਟ੍ਰਿਕਟ ਕਰਦੇ ਆ, ਦੂਜੇ ਪਾਸੇ ਵਿਊ ਬਹੁਤ ਅੱਛਾ ਦਿਖ ਰਿਹਾ। ਦੇਖੋ, ਉਹ ਦੇਖੋ, ਕਿਆ ਬਾਤਾਂ, ਨੇਚਰ ਐਟ it's best. ਥੋੜਾ ਜਿਹਾ ਹੋਰ ਤੁਹਾਨੂੰ ਦੂਰ ਦਾ ਵਿਊ ਦਿਖਾਉਨੇ ਆ। ਦੱਸਿਓ ਮੈਨੂੰ ਤੁਹਾਨੂੰ ਕਿਸ ਤਰ੍ਹਾਂ ਦੇ ਨਜ਼ਾਰੇ ਦਿਖ ਰਹੇ ਆ। ਕਿਆ ਬਾਤਾਂ, ਧੁੱਪ ਬਹੁਤ ਪੈ ਰਹੀ ਅੱਖਾਂ 'ਚ। ਲਓ ਜੀ ਦੇਖੋ ਨਜ਼ਾਰੇ, ਦੇਖੇ ਇਦਾਂ ਦੇ ਕਦੀ? ਵਾਹ ਜੀ ਵਾਹ, ਕਿਆ ਬਾਤਾਂ। ਹੁਣ ਦੇਖੋ ਤੇ ਦੱਸਿਓ ਮੈਨੂੰ ਤੁਹਾਨੂੰ ਨਜ਼ਾਰੇ ਕਿਸ ਤਰ੍ਹਾਂ ਦੇ ਲੱਗ ਰਹੇ ਆ। ਪਿੱਛੇ ਮੋਰਾਂ ਦੀਆਂ ਆਵਾਜ਼ਾਂ ਸੁਣੋ। ਕਿਤੇ ਨਦੀ ਲੰਘ ਰਹੀ ਵਿੱਚੋਂ, ਜਿਹਨੂੰ ਕਿ ਇੱਥੇ ਖੱਡ ਕਹਿੰਦੇ ਉਦਾਂ, ਜਿੱਥੇ ਕਿ 12 ਮਹੀਨੇ ਪਾਣੀ ਵਗਦਾ ਹੀ ਰਹਿੰਦਾ ਆ, ਪੂਰਾ ਸਾਲ ਜਿੱਥੇ ਪਾਣੀ ਵਗਦਾ ਰਹਿੰਦਾ ਆ, ਉਹ ਵਿੱਚੋਂ ਖੱਡ ਨਿਕਲ ਰਹੀ ਆ। ਤੇ ਪਹਾੜ ਬਹੁਤ ਸੋਹਣੇ ਆ, ਲੋਅਰ ਸ਼ਿਵਾਲਿਕ ਦਾ ਏਰੀਆ ਇਹ। ਤੇ ਆ ਦੇਖੋ ਮੋਰ ਨੇ ਪੈਲ ਪਾਈ ਹੋਈ ਆ, ਤੁਹਾਨੂੰ ਉਹ ਵੀ ਦਿਖਾਉਨੇ ਆ। ਵਾਹ ਜੀ ਵਾਹ, ਉਹ ਸਾਹਮਣੇ ਜੇ ਤੁਹਾਨੂੰ ਦਿਖ ਰਿਹਾ ਤਾਂ ਦੱਸਿਓ ਮੋਰ ਨੇ ਪੈਲ ਪਾਈ ਆ। ਇਹ ਨਜ਼ਾਰਾ ਕਦੀ ਕਿਤੇ ਦੇਖਣ ਨੂੰ ਮਿਲਦਾ ਮੋਰ ਨੇ ਪੈਲ ਪਾਈ ਦਾ। ਤੇ ਆਹ ਦੇਖੋ ਆਲੇ ਦੁਆਲੇ ਦਾ ਨਜ਼ਾਰਾ ਦੇਖੋ ਸਾਹਮਣੇ, ਐਦਾਂ ਲੱਗਦਾ ਨਾ ਜਿੱਦਾਂ ਕਿੱਦਾਂ ਦੇ ਕਿੰਨੇ ਵਧੀਆ ਹਿਲ ਸਟੇਸ਼ਨ ਤੇ ਆ ਗਏ ਹੁੰਦੇ ਆਪਾਂ। ਸਾਹਮਣੇ ਦੇਖੋ ਨਜ਼ਾਰਾ, ਵਾਹ ਜੀ ਵਾਹ। ਇਹ ਜਗ੍ਹਾ ਸਾਡੇ ਪੰਜਾਬ ਵਿੱਚ ਹੀ ਆ, ਜਿੱਦਾਂ ਕਿ ਤੁਹਾਨੂੰ ਦੱਸਿਆ ਹੁਸ਼ਿਆਰਪੁਰ ਡਿਸਟ੍ਰਿਕਟ ਵਿੱਚ ਮੈਂ ਘੁੰਮ ਰਿਹਾ ਅੱਜ, ਕੰਢੀ ਦੇ ਇਲਾਕਿਆਂ ਨੂੰ ਐਕਸਪਲੋਰ ਕਰ ਰਿਹਾ ਹਾਂ। ਤੇ ਕੰਢੀ ਦੇ ਇਲਾਕਿਆਂ ਵਿੱਚ ਮੈਂ ਹਾਂ ਮੈਗਰੋਵਾਲ। ਮੈਗਰੋਵਾਲ ਹੁਸ਼ਿਆਰਪੁਰ ਤੋਂ ਲਗਭਗ 10-12 ਕਿਲੋਮੀਟਰ ਦੀ ਦੂਰੀ ਤੇ ਹੀ ਪੈਂਦਾ ਆ। ਇੱਥੇ ਆ ਕੇ ਸਭ ਐਨਵਾਇਰਮੈਂਟ ਹੀ ਚੇਂਜ ਹੋ ਜਾਂਦਾ ਆ। ਜਿੱਦਾਂ ਤੁਸੀਂ ਕੰਢੀ ਦੇ ਇਲਾਕਿਆਂ ਵਿੱਚ ਆਉਂਦੇ ਆ, ਹੁਸ਼ਿਆਰਪੁਰ ਵਿੱਚ ਬਹੁਤ ਸਾਰੇ ਮਤਲਬ ਇਦਾਂ ਦੇ ਇਲਾਕੇ ਆ ਜਿੱਥੇ ਤੁਹਾਨੂੰ ਆ ਕੇ ਲੱਗਦਾ ਹੀ ਨਹੀਂ ਤੁਸੀਂ ਪੰਜਾਬ ਵਿੱਚੋਂ, ਹੁਸ਼ਿਆਰਪੁਰ ਵਿੱਚੋਂ, ਤੇ ਤੁਹਾਡੀ ਜਿੱਦਾਂ ਰੂਹ ਖੁਸ਼ ਹੋ ਜਾਂਦੀ ਇੱਥੇ ਆ ਕੇ। ਤੇ ਮੈਂ ਟਾਈਮ ਟੂ ਟਾਈਮ ਇਹਨਾਂ ਜਗ੍ਹਾ ਤੇ ਆਉਣਾ ਰਹਿੰਦਾ। ਇੱਕ ਮੇਰਾ ਪਰਸਨਲ ਇੰਟਰਸਟ ਵੀ ਆ ਕਿ ਮੈਨੂੰ ਇੱਥੇ ਆ ਕੇ ਬਹੁਤ ਖੁਸ਼ੀ ਮਿਲਦੀ ਆ, ਮਨ ਨੂੰ ਸ਼ਾਂਤੀ ਮਿਲਦੀ ਆ।
ਤੇ ਮੈਂ ਆਪਣੇ ਹੋਰਾਂ ਦੋਸਤਾਂ ਨੂੰ ਵੀ ਕਹਿੰਦਾ ਰਹਿੰਦਾ ਕਿ ਚਲੋ ਮੇਰੇ ਨਾਲ ਜਾਂ ਇਸ ਜਗ੍ਹਾ ਨੂੰ ਐਕਸਪਲੋਰ ਕਰੋ, ਇਹਨਾਂ ਜਗ੍ਹਾ ਤੇ ਆ ਕੇ ਘੁੰਮੋ, ਇਹਨਾਂ ਜਗ੍ਹਾ ਨੂੰ ਦੇਖੋ। ਇਸ ਜਗ੍ਹਾ ਤੇ ਟੂਰਿਜ਼ਮ ਨੂੰ ਵੀ ਥੋੜ੍ਹੀ ਹੱਲਾਸ਼ੇਰੀ ਦੇਣੀ ਚਾਹੀਦੀ ਆ। ਪਿਛਲੇ ਕੁਝ ਕੁ ਸਮੇਂ ਤੋਂ ਮੈਂ ਦੇਖਿਆ ਕਿ ਕਾਫੀ ਸਾਰੀਆਂ ਐਕਟੀਵਿਟੀਜ਼ ਹੋ ਰਹੀਆਂ ਇਹਨਾਂ ਜਗ੍ਹਾ ਤੇ, ਨੇਚਰ ਨੂੰ ਲੈ ਕੇ ਜਾਂ ਨੇਚਰ ਨੂੰ ਬਚਾਉਣ ਲਈ ਜਾਂ ਉਸ ਤੋਂ ਅਵੇਅਰ ਕਰਨ ਦੇ ਲਈ ਨੇਚਰ ਬਾਰੇ। ਅਸੀਂ ਕਦੀ ਵੀ ਸੋਚਿਆ ਹੀ ਨਹੀਂ ਸੀ ਕਿ ਵੀ ਹੁਸ਼ਿਆਰਪੁਰ ਦੇ ਵਿੱਚ, ਸਾਡੇ ਕੰਢੀ ਦੇ ਇਲਾਕਿਆਂ ਦੇ ਵਿੱਚ, ਲੋਅਰ ਸ਼ਿਵਾਲਿਕ ਦੇ ਇਲਾਕਿਆਂ ਦੇ ਵਿੱਚ ਇੰਨੀਆਂ ਸੋਹਣੀਆਂ ਜਗ੍ਹਾ ਹੋਣਗੀਆਂ। ਅਸੀਂ ਚੱਲ ਜਾਈਦਾ ਸੀ ਹਿਮਾਚਲ, ਉੱਤਰਾਖੰਡ ਜਾਂ ਹੋਰਨਾਂ ਪਹਾੜੀ ਇਲਾਕਿਆਂ ਵਿੱਚ ਆਪਾਂ ਚੱਲ ਜਾਣਾ ਤੇ ਕਾਫੀ ਜਿੱਦਾਂ ਪੈਸੇ ਵੀ ਖਰਚਣੇ, ਸਮਾਂ ਵੀ ਜਾਣਾ। ਪੰਜਾਬ ਦੇ ਇਹਨਾਂ ਖੂਬਸੂਰਤ ਇਲਾਕਿਆਂ ਨੂੰ ਦੇਖਣ ਦੇ ਲਈ ਤੁਹਾਨੂੰ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ। ਤੁਸੀਂ ਜਿੱਦਾਂ ਮੰਨ ਲਓ ਕਿ ਅੰਮ੍ਰਿਤਸਰ ਤੋਂ ਆਉਣਾ ਆ, ਅੰਮ੍ਰਿਤਸਰ ਤੋਂ ਤੁਹਾਨੂੰ 1.5 ਕੁ ਘੰਟਾ ਲਗਭਗ ਲੱਗੇਗਾ, 1.5 ਆਵਰ ਲੱਗੇਗਾ ਜਲੰਧਰ ਦਾ, ਤੇ ਜਲੰਧਰ ਤੋਂ ਤੁਹਾਨੂੰ 1.5 ਆਵਰ hoshiarpur ਦੇ ਇਹਨਾਂ ਇਲਾਕਿਆਂ ਨੂੰ ਦੇਖਣ ਲੱਗੇਗਾ। ਟੋਟਲ 3 ਆਵਰਸ ਮੈਂ ਕਹਿ ਸਕਦਾ। ਜਿੱਦਾਂ ਹੁਣ ਤੁਸੀਂ ਮੰਨ ਲਓ ਕਿ ਵਨ ਡੇ ਟ੍ਰਿਪ ਹੀ ਕਰਨਾ ਆ, ਤੁਸੀਂ ਸਵੇਰੇ 5 ਵਜੇ ਨਿਕਲੋ ਗਰਮੀਆਂ ਦੇ ਦਿਨਾਂ ਦੇ ਵਿੱਚ, ਤੇ ਤੁਸੀਂ 5 ਵਜੇ ਨਿਕਲੋਗੇ, 8 ਵਜੇ ਇੱਥੇ ਪਹੁੰਚ ਜਾਓਗੇ। ਆ ਕੇ ਕਿਤੇ ਬ੍ਰੇਕਫਾਸਟ ਕਰੋ, ਉਸ ਤੋਂ ਬਾਅਦ ਤੁਸੀਂ ਘੁੰਮੋ ਫਿਰੋ ਇੱਥੇ, ਉੱਥੇ ਪੂਰੇ ਨੇਚਰ ਦੇ ਨਜ਼ਾਰੇ ਲਓ 3-4 ਵਜੇ ਤੱਕ। ਉਸ ਤੋਂ ਬਾਅਦ ਤੁਸੀਂ 5 ਵਜੇ ਦੇ ਕਰੀਬ ਇੱਥੋਂ ਨਿਕਲ ਲਓ ਤੇ 8 ਵਜੇ ਤੱਕ ਤੁਸੀਂ ਘਰ ਪਹੁੰਚ ਜਾਣਾ ਦਿਨੇ ਦਿਨੇ। ਤੇ ਵਨ ਡੇ ਟ੍ਰਿਪ ਤੁਸੀਂ ਬਿਲਕੁਲ ਹੀ ਮਤਲਬ ਕਹਿ ਸਕਦੇ ਆ ਰਿਫਰੈਸ਼ ਹੋ ਜਾਣਾ ਇੱਕ ਦਿਨ ਦੇ ਵਿੱਚ ਹੀ। ਤੇ ਜੇ ਨਾਈਟ ਸਟੇ ਕਰ ਲਓ ਇੱਥੇ ਕਿਤੇ, ਉਹ ਵੀ ਤੁਹਾਨੂੰ ਆਪਸ਼ਨ ਦੱਸਾਂਗਾ ਨਾਈਟ ਸਟੇ ਦੀਆਂ। ਤੇ ਜੇਕਰ ਤੁਸੀਂ ਇੱਥੇ ਨਾਈਟ ਸਟੇ ਕਰ ਲਓ ਤਾਂ ਉਹ ਮੱਚ ਬੈਟਰ ਆ। ਉਹਦਾ ਰੀਜ਼ਨ ਇਹ ਹੈ ਕਿ ਤੁਸੀਂ ਕੁਦਰਤ ਨਾਲ ਜੁੜੋਗੇ ਇੱਥੇ ਆ ਕੇ। ਤੇ ਚਲੋ ਮੇਰੇ ਨਾਲ ਬਣੇ ਰਹੋ। ਇਸ
ਹਰ ਮਨੁੱਖ ਲਾਵੇ ਇੱਕ ਰੁੱਖ, ਆਹ ਤਾਂ ਨਾਰਾ ਹੈਗਾ ਹੀ ਆ। ਜੇ ਅਸੀਂ ਇੰਨੀ ਗੱਲ ਵੀ ਕਹਿ ਦਈਏ ਨਾ, ਹਰ ਮਨੁੱਖ ਬਚਾਵੇ ਇੱਕ ਰੁੱਖ, ਤਾਂ ਉਹਦੇ ਵਿੱਚ ਵੀ ਲਾਉਣ ਵਾਲਾ ਪ੍ਰੋਸੈਸ ਤਾਂ ਹੈਗਾ ਹੀ ਆ।
ਇੱਥੇ ਲੈ ਲਈਆਂ ਜ਼ਮੀਨਾਂ ਵਿਕਦੀਆਂ ਇੱਥੇ?
ਹਾਂਜੀ।
ਕੀ ਰੇਟ ਆ ਇੱਥੇ ਜ਼ਮੀਨਾਂ ਦਾ?
ਪਿੱਛੇ
ਇੱਥੇ ਸਾਈਡ ਜੇ ਨੂੰ ਸਿਲੰਡਰ ਲਾਇਆ ਹੋਵੇ, ਇੱਥੇ ਆਰਾਮ ਨਾਲ ਚਟਾਈ ਵਿਛਾ ਕੇ ਖਾਵੇ ਪੀਵੇ। ਆ ਤੁਸੀਂ ਚੰਗਾ ਦਿਖਾਤਾ ਮੈਨੂੰ, ਆ ਮੇਰੇ ਧੌਣ ਤੇ ਚੜ ਗਿਆ। ਤੁਰਦਾ ਆਹ ਉਹਦੇ ਭਰਾਵਾ, ਜ਼ਹਿਰੀਲਾ ਨਾ ਹੋਵੇ, ਜ਼ਹਿਰੀਲਾ ਤਾਂ ਨਹੀਂ ਹੁੰਦਾ ਭਰਾ ਜੀ
ਤੁਰਦਾ ਬੜੇ ਸਟਾਈਲ ਨਾਲ।
ਨਹੀਂ ਨਹੀਂ, ਜ਼ਰੂਰ ਨਹੀਂ ਹੁੰਦੇ।
ਇਹ? ਪੰਜਾਬ ਦੀ ਹੱਦ ਸ਼ੁਰੂ ਹੁੰਦੀ ਹੈ ਇੱਥੇ। ਕੁਛ ਇੱਕ ਸਾਊਂਡ ਸੁਣਾਈ ਦੇ ਰਹੀ ਆ, ਕਾਦੀ ਦੱਸੋ? ਆ ਮਖੀਲ ਦੇਖੋ ਕਿੰਨਾ ਆ, ਮਤਲਬ ਛੇੜ ਤਾਂ ਨਹੀਂ ਪਿਆ ਕਿਤੇ?
ਤੇ ਨਗਰ ਉਧਰਲੇ ਪਾਸੇ।
ਸਾਡਾ
ਅੱਛਾ ਅੱਛਾ।
ਇਹ ਭਾਜੀ ਕਰ ਕੀ ਰਹੇ ਇਹ ਹੁਣ ਇਦਾਂ? ਦੇਖੋ ਹਿਮਾਚਲ, ਉਹ ਦੇਖੋ ਭਾਜੀ, ਇਹ ਗੱਲ ਦੱਸੋ, ਇਹ ਉਹ ਜਿਹੜੇ ਘਰ ਦੀ ਦੇ ਆ ਉੱਪਰ ਉੱਪਰ, ਉਹ ਦੇਖੋ ਟੌਪ ਤੇ, ਉਹ ਕੋਈ ਵੱਡੀ ਜਗ੍ਹਾ ਆ, ਹੈਨਾ? ਦੇਖੋ ਇਹ ਸਾਰਾ ਪੰਜਾਬ ਹੁੰਦਾ ਸੀ ਪਹਿਲਾਂ।
ਹਾਂਜੀ, ਇਹ ਤੋੜ ਲਓ, ਤੋੜ ਲਓ, ਤੋੜ ਲਓ।
ਦੇਖੋ ਤਾਂ ਜਿੱਦਾਂ ਲੱਗਦਾ ਨਾ ਵੀ ਹੈਂ, ਦਿਖਾਇਓ ਕਿੰਨਾ ਸੋਹਣਾ ਲੱਗਦਾ, ਦੇਖੋ ਵਾਹ।
ਯਾਰ ਚੀਜ਼ ਕੀ ਹੈ ਯਾਰ?
ਗਲੋ ਕਰ ਰਿਹਾ ਇਸ ਵੇਲੇ ਵੀ।
ਵਿੱਚ ਗਿਰੀਆਂ ਨੇ, ਜਿੱਦਾਂ ਮਗਜ ਮੰਨ ਲਓ ਮਗਜ ਹੁੰਦੇ ਆ, ਉਦਾਂ ਦਾ ਟੇਸਟ ਆਉਂਦਾ ਜੀ ਗਿਰੀ ਦੀ ਖਾਓ ਤਾਂ।
ਹਾਂ ਹਾਂ,
ਲੋਕੀ ਖੀਰ ਵੀ ਬਣਾਉਂਦੇ ਤੇ ਗਿਰੀ ਦੀ ਕੱਢ ਕੇ ਜੀ।
ਅੱਛਾ
ਹਾਂਜੀ ਹਾਂਜੀ, ਪਹਿਲਾਂ ਦੇ ਬਜ਼ੁਰਗ।
ਆ ਦੇਖ ਲਓ।